ਸਾਈਡ ਤੇ, ਸਾਈਡ ਤੇ, ਸਾਈਡ ਦੇ ਦਿਓ, ਸਾਈਡ ਤੇ, ਸਾਈਡ ਤੇ ਜਾਓ ਜੀ, ਸਾਈਡ ਦੇ ਦਿਓ। ਆ ਸਾਈਡ ਕਰ ਦੇ ਸਾਈਡ ਤੇ।
ਨਹੀਂ ਨਹੀਂ ਮੈਮ।
ਆਰਤੀ ਜਾ ਸਾਡੀ ਨਹੀਂ, ਉਸ ਦਿਨ ਦੀ ਕਿੱਥੇ ਸੀ? 1 ਮਹੀਨੇ ਦੀ ਬੇਟਾ, ਹਾਂ, 1 ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਕਰਾਂਗੇ। ਨਹੀਂ, ਹਾਰ ਪਾਈਏ ਜੀ। ਹਾਂ, ਫੜੋ।
ਬਹੁਤ ਟਾਈਮ ਪਿੱਛੇ।
ਆ ਫੜਿਓ ਬੇਟਾ,
ਪਲੀਜ਼। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਜੀ, ਆਪ ਸੋਚੋ।
ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ।
ਬੱਚਿਆਂ ਵਾਲੇ ਹੋ।
ਬੱਚੇ ਵਾਲੇ ਆ ਨਾ ਸਾਰੇ।
ਹੈਗੇ ਆ ਨਾ ਬੱਚੇ?
ਬਸ ਫਿਰ।
ਹਾਂ, ਮੈਂ ਉਹੀ ਕਹਿੰਦੇ ਆ। ਨਹੀਂ
ਨਹੀਂ,
ਇੱਕ ਮਿੰਟ ਆ ਫੜੋ। ਨਹੀਂ ਚਲੋ ਬੇਟਾ, ਬੇਟਾ, ਹਾਂ ਹਾਂ, ਨਾ ਜਾਵੇ। ਹਾਂ।
ਆ ਪਿੱਛੇ ਕਰੋ ਇਹਨੂੰ, ਆ ਫੜਾ ਦਿਓ।
ਇੱਕ ਮਹੀਨਾ
ਇੱਕ ਮਿੰਟ ਚਾਚੀ, ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬਹਿ ਕੇ ਗੱਲ ਕਰਦੇ ਆ। ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਮੈਡਮ ਆਈ ਆ, DC ਸਾਹਿਬ ਬਾਬਾ, ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ। ਪਿੱਛੇ ਹਟੋ।
DC ਸਾਹਿਬ ਦਾ ਦਿਲ ਨਹੀਂ ਸੀ ਨਾ
ਕੋਈ ਇੱਕ ਮਿੰਟ, ਕੋਈ ਨਹੀਂ, ਮੈਂ ਕਰਾ ਰਿਹਾ, ਕਰਾ ਰਿਹਾ।
ਸਾਡੇ ਘਰ ਉੱਜੜ ਗਏ।
ਬੇਟਾ ਬੈਠੋ, ਬੇਟਾ ਬੈਠੋ, ਪਲੀਜ਼। ਬੈਠ ਕੇ ਗੱਲ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਬੈਠੋ ਥੱਲੇ, ਥੱਲੇ ਬੈਠੋ, ਥੱਲੇ ਬੈਠੋ, ਬੈਠ ਕੇ ਗੱਲ ਕਰਦੇ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ! ਬੈਠੋ, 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 ਬੈਠੋ।
ਉਹ ਹਰੇ ਹੁਣ
ਨਹੀਂ, ਕਿਹਨੂੰ ਮਿਲੇ?
ਮੈਡਮ, ਹਸਪੀਟਲ ਜਾ ਕੇ
ਤੁਸੀਂ ਕਿਹਨੂੰ ਮਿਲੇ ਹੋ? ਇਹਨਾਂ ਦੇ ਰੱਖੜੀਆਂ ਦੱਸੋ ਕੌਣ ਬੰਨੂਗਾ?
ਡਿਊਟੀ ਖਤਮ ਨਹੀਂ ਹੁੰਦੀ।
ਬਹਿ ਜਾਓ, ਬਹਿ ਜਾਓ ਬੇਟਾ, ਬਹਿ ਜਾਓ।
ਸਾਡੇ ਬੱਚੇ ਸੜਕ ਤੇ ਰੁਲਦੇ ਰਹੇ ਘੰਟਾ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਤੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ?
ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਕਿੱਦਾਂ ਦੀ ਗੱਲ ਕਰ ਇਹ ਮੌਕਾ ਹੈ ਕਦੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਦੇਖਣਾ ਸੀ ਤੁਸੀਂ, ਪਹਿਲਾਂ ਕਿਉਂ ਆਏ ਹੋ? ਅੱਜ ਤੁਸੀਂ ਕੱਲ ਦਾ ਜਵਾਬ ਅੱਜ ਤੱਕ ਤੁਸੀਂ ਰੁਕੇ ਸੀ?
ਮੈਡਮ, ਬੇਨਤੀ। ਕਾਹਦੀ ਬੇਨਤੀ?
ਸਾਨੂੰ ਇਹ ਜਵਾਬ ਦਿਓ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ ਮੈਮ?
ਇੱਕ ਦਿਨ ਤੋਂ ਕੋਸ਼ਿਸ਼ ਕੀਤੀ, ਇੱਕ
ਮੈਡਮ, ਕਿਹੜੇ ਦਿਨ ਕੋਸ਼ਿਸ਼ ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੈਨੂੰ ਤਾਂ ਮਿਲੇ ਨਹੀਂ ਤੁਸੀਂ। ਮੈਡਮ, ਮੇਰਾ ਬੱਚਾ ਸਰਕਾਰੀ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਕਿ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਗੈਰ ਦੇਖੇ ਤੋਂ ਰਹੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਤਾਂ ਸੜਕ ਦੀ ਖਤਮ ਹੋ ਗਈ।
DC ਸਾਹਿਬ ਆ ਹੀ ਜਾਣ, ਦੁੱਖ ਸੁੱਖ ਗੱਲਾਂ ਕਰਦੇ ਤੁਸੀਂ ਤਾਂ ਨਹੀਂ
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਦੇਖੋ, ਅਸੀਂ ਬਾਰ-ਬਾਰ, ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ
ਤੁਸੀਂ ਕੋਈ ਜ਼ਮੀਨ ਕੋਈ
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਸਾਡੇ ਬੱਚੇ ਸਾਡੇ ਤੋਂ ਚਲੇ ਗਏ।
ਪੇਰੈਂਟਸ ਗੱਲ ਕਰ ਰਹੇ, ਪੇਰੈਂਟਸ।
ਇਹਨਾਂ ਨੂੰ ਨਾਲ
ਮੈਡਮ,
ਫਿਰ ਸਾਡਾ ਸਮਾਣੇ ਆਉਣ ਦਾ ਬਣਦਾ ਨਹੀਂ ਸੀ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ।
ਅੱਛਾ ਜੀ।
2 ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਝ ਨਹੀਂ ਕਹਿ, ਕੁਝ ਵੀ ਨਹੀਂ, ਇੱਕ ਵੀ ਨਾ ਮੈਂ ਕੁਝ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਹਾਂਜੀ, ਬੋਲੋ।
ਮੈਂ ਆਪ ਦੇਖੇ ਵਿੱਚ ਤਾਂ ਮੈਨੂੰ ਪਤਾ ਹੈਗਾ, ਮੈਂ ਕੁਝ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ, ਸਭ ਕੁਝ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖੋ ਮੇਰੀ ਬੇਨਤੀ ਹੈ, ਮੈਂ ਕੁਝ ਨਹੀਂ ਕਹਿ, ਕੁਝ ਨਹੀਂ, ਕੋਈ ਉਹ ਕਿਸੇ ਤਰੀਕੇ ਦਾ ਕੁਝ ਨਹੀਂ ਕਿ ਮੈਂ ਕੁਝ ਇੱਕ ਬੂੰਦ ਵੀ ਕੁਝ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਝ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ। ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ।
ਬੋਲੋ ਜੀ, ਬੋਲੋ, ਬੋਲੋ।
ਇੰਨਾ ਕੁ, ਠੀਕ ਹੈ। ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਝ ਫਿਰ ਵੀ ਜੇ ਤੁਹਾਡੇ ਦਿਲ ਵਿੱਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂ, ਕੁਝ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਝ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਝ ਨਹੀਂ ਹੈਗਾ।
ਪਬਲਿਕ ਨੂੰ ਤੁਸੀਂ ਰੋਲਤਾ।
ਠੀਕ ਹੈ, ਨਹੀਂ।
ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ, ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ। ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਇੱਕ ਮਿੰਟ।
ਹਾਂਜੀ, ਇੱਕ ਮਿੰਟ, ਚਲੋ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ। ਚਲੋ, ਨੰਬਰ 1, ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ। ਅਮਰ ਹਸਪੀਟਲ ਇੱਕ ਜਾਂ ਦੋ ਬੱਚੇ, ਜੋ ਇਨਫੋਰਮੇਸ਼ਨ ਹੈ, ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ, ਫਿਰ ਪਤਾ ਲੱਗਦਾ। ਆਪਣੀ ਬੇਟੀ ਜਾਂਦੀ ਹੈ, ਫਿਰ ਪਤਾ ਲੱਗਦਾ।
ਸਾਰੇ ਅਸੀਂ ਸਾਰੇ
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਹੋਰ ਕੋਈ ਗੱਲ ਨਹੀਂ।
ਕਿਉਂ ਜੰਮੇ? ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ
ਗੱਲ ਕਰ ਯਾਰ, ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ, ਕੀੜੇ ਮਕੌੜੇ ਖਤਮ ਹੁੰਦੇ ਨੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਣ ਪ੍ਰੋਟੈਸਟ ਬੈਠੇ, ਤੁਸੀਂ ਇੱਕ ਦਿਨ ਤਾਂ ਆਉਂਦੇ, ਤੁਸੀਂ ਸਾਨੂੰ ਇੱਕ ਵਾਰੀ ਐ ਤਾਂ ਕਹਿੰਦੇ ਅਸੀਂ ਫੜ ਕੇ ਦੇਵਾਂਗੇ, ਤੁਸੀਂ ਇੱਕ ਵਾਰ
ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ। ਮੈਂ ਇਹ ਤਾਂ ਹੁਣ ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਨਹੀਂ, ਕੋਈ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ, ਹੁਣ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ
ਹਾਂ, ਹੁਣ ਅਸੀਂ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ।
ਅਸੀਂ ਇਹ ਬੇਨਤੀ ਕਰ ਰਹੇ ਹਾਂ, ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ
ਗੁੱਸੇ ਚ ਆ ਰਹੇ। ਸਾਡੇ ਉੱਪਰ ਚਾੜ ਦਿਓ। ਅਸੀਂ ਤੁਹਾਨੂੰ ਸਾਰਾ ਕੁਝ ਮਾਫ ਹੈ।
ਅਸੀਂ ਲਿਖ ਕੇ ਦੇ ਦਿੰਦੇ ਹਾਂ, ਸਾਡੇ ਉੱਪਰ
ਬੱਚੇ
ਲਿਖ ਕੇ ਦਿੰਦੇ ਵੀ 17 ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ। ਸੱਤ ਸਾਡੇ ਬੱਚੇ, 10 ਅਸੀਂ ਖਤਮ ਕਰ ਦੋ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ ਇਹਨਾਂ ਨੇ, ਇਨਸਾਫ ਲੈਣ ਵਾਸਤੇ ਦੇਖੋ 1 ਮਹੀਨਾ ਹੋ ਗਿਆ।
ਸਾਨੂੰ ਇਨਸਾਫ ਨਹੀਂ ਚਾਹੀਦਾ, ਸਾਨੂੰ ਤਾਂ ਟਿੱਪਰ ਲਿਆਓ, ਸਾਡੇ ਤੇ ਚਾੜ ਦਿਓ। 8 ਹੋ ਗਏ, 10 ਅਸੀਂ ਜਾਵਾਂਗੇ। 18 ਕਤਲ ਤੁਹਾਨੂੰ ਮਾਫ ਨੇ, ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਵੀ ਤੁਹਾਨੂੰ 18 ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ।